ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਤੇ ਠੀਕ ਠਾਕ ਆ? ਤੇ ਸ਼ੁਰੂ ਕਰਦੇ ਹਾਂ ਜੀ ਅੱਜ ਨਵਾਂ ਵਲੋਗ। ਤੇ ਅੱਜ ਆਪਾਂ ਆਏ ਹਾਂ ਜੀ ਕੋਠੇ ਤੇ, ਤੇ ਕੋਠੇ ਤੇ ਆਏ ਸੀ ਤੇ ਦਿਖਾਉਂਦੇ ਤੁਹਾਨੂੰ ਜਿਹੜਾ ਆਪਾਂ ਉੱਪਰ ਰੱਖਿਆ ਰੋਸ਼ਨਦਾਨ, ਉਹਦੇ ਤੋਂ ਬਾਰਿਸ਼ ਆਉਂਦੀ ਹੈ ਤਾਂ ਢੱਕ ਜਾਈਦਾ, ਧੁੱਪ ਆਉਂਦੀ ਤੇ ਤਾਂ ਵੀ ਢੱਕ ਜਾਈਦਾ ਹੈ। ਤੇ ਅੱਜ ਬਾਰਿਸ਼ ਵੀ ਹਟ ਗਈ ਸੀ, ਧੁੱਪ ਵੀ ਨਹੀਂ ਹੈਗੀ, ਤੇ ਹੁਣ ਸ਼ਾਮ ਦਾ ਟਾਈਮ ਹੋ ਗਿਆ ਛੇ ਸੱਤ ਦਾ, ਤੇ ਰੋਟੀ ਲੱਗੀ ਆਪਾਂ ਬਣਾਉਣ, ਤੇ ਰੋਸ਼ਨੀ ਨਹੀਂ ਜਾਂਦੀ ਰਸੋਈ ਦੇ ਵਿੱਚ, ਤਾਂ ਕਰਕੇ ਲੱਗੇ ਆਪਾਂ ਰੋਸ਼ਨਦਾਨ ਓਪਨ ਕਰਨ। ਤੇ ਆਜੋ ਦਿਖਾਉਂਦੇ ਆ ਕਿੰਨਾ ਗਾਈਜ਼, ਇਦਾਂ ਤਰਪਾਲ ਪਾ ਕੇ ਕਵਰ ਕਰੀਦਾ, ਇਹਦੇ ਉੱਪਰ ਲੱਕੜ ਦੇ ਕੇ, ਤੇ ਫਿਰ ਐਂ ਦੀ ਰੋਸ਼ਨੀ ਜਾਂਦੀ ਹੈ ਨੀਚੇ ਦੀ। ਉਹ ਤੁਹਾਨੂੰ ਦਿਖਦਾ ਹੀ ਹੋਊਗਾ ਰੋਸ਼ਨੀ ਜਾਂਦੀ ਦਾ। ਤੇ ਗਾਇਸ, ਰੋਸ਼ਨਦਾਨ ਹੋ ਗਿਆ ਏ ਓਪਨ। ਦਿਨ ਹੋ ਗਏ ਆ ਡੈਡੀ ਨੂੰ ਉਹ ਐਡਮਿਟ ਹੋਏ ਨੂੰ, ਤੇ ਅੱਜ ਛੁੱਟੀ ਮਿਲੀ ਬੜੇ ਧੱਕੇ ਨਾਲ ਦਵਾਈ, ਉਹ ਬਿੱਲ ਤੇ ਬਿੱਲ ਬਣਾਈ ਜਾਂਦੇ ਸੀ। ਅਸੀਂ ਬੜੇ ਧੱਕੇ ਨਾਲ ਦਵਾਈ ਛੁੱਟੀ ਤਿੰਨਾਂ ਭੈਣਾਂ ਨੇ, ਨਹੀਂ ਤੇ ਛੁੱਟੀ ਨਹੀਂ ਸੀ ਦੇਂਦੇ। ਹੁਣ ਛੋਟੀ ਭੈਣ ਕੋਲ ਆ, ਪਹਿਲਾਂ ਮੇਰੇ ਕੋਲ ਰਹੇ ਸੀ ਚਾਰ ਪੰਜ ਦਿਨ, ਹੁਣ ਮੇਰੇ ਤੋਂ ਬਾਅਦ 'ਚ ਹੋਸਪਿਟਲ ਐਡਮਿਟ ਕਰਵਾਇਆ, ਐਡਮਿਟ ਕਰਵਾ ਕੇ ਹੁਣ ਛੁੱਟੀ ਦਵਾ ਕੇ ਤੇ ਹੁਣ ਛੋਟੀ ਭੈਣ ਕੋਲ ਗਏ, ਥੋੜ੍ਹੇ ਕੁ ਦਿਨ ਉੱਥੇ ਰਹਿਣਗੇ ਤੇ ਬਾਅਦ ਵਿੱਚ ਉਹਨਾਂ ਦਾ ਸੋਚਦੇ ਹਾਂ ਕੀ ਕਰਨਾ ਹੈ। ਉਹਨਾਂ ਨੂੰ ਪਿੰਡ ਨਹੀਂ ਜਾਣ ਦੇਣਾ, ਪਿੰਡ ਜਾਂਦੇ ਆ ਨਾ ਤੇ ਉਹ ਫਿਰ ਬਿਮਾਰ ਹੋ ਜਾਂਦੇ ਆ। ਆਪਣੀ ਕੇਅਰ ਕੂਰ ਨਹੀਂ ਕਰਦੇ। ਦੋਵੇਂ ਦੋਵੇਂ ਜਾਣੇ ਹੈਗੇ, ਡੈਡੀ ਤੇ ਸਿਰਫ ਇੱਕ ਦੀਪੂ ਛੋਟਾ ਭਰਾ ਤੇ ਡੈਡੀ, ਹੋਰ ਤੇ ਕੋਈ ਹੈ ਨਹੀਂ ਆ। ਤੇ ਤਾਂ ਕਰਕੇ ਬੜੀ ਤੰਗੀ ਆਉਂਦੀ, ਬੜੀ ਪਰੇਸ਼ਾਨੀ ਆਉਂਦੀ, ਬਹੁਤ ਜ਼ਿਆਦਾ ਪ੍ਰੋਬਲਮ ਆ, ਦੱਸ ਨਹੀਂ ਸਕਦੇ ਕਿਸੇ ਨੂੰ, ਦੱਸ ਵੀ ਨਹੀਂ ਸਕਦੇ। ਜੇ ਦੱਸੀਏ ਤੇ ਲੋਕੀ ਮਜ਼ਾਕ ਉਡਾਉਂਦੇ ਆ। ਕਿਹਨਾਂ ਗੱਲ ਕਰੀਏ, ਬੰਦਾ ਕਰੇ ਕਿਹਦੇ ਨਾਲ? ਤੇ ਕੋਈ ਹੈ ਹੀ ਨਹੀਂ ਹੱਲ। ਦੱਸ ਨਹੀਂ ਦੱਸਣਾ ਵੀ ਕੀ ਆ, ਕੀ ਕਹਿੰਦੇ, ਦੁੱਖ ਦੁੱਖ ਦੱਸੀਏ ਤੇ ਕਹਿੰਦੇ ਦੁੱਖ ਮਤਲਬ ਕਿਸੇ ਨਾਲ ਦੱਸੀਏ ਤੇ ਵੰਡਦਾ ਏ। ਤੇ ਇੱਥੇ ਅੱਜ ਕੱਲ੍ਹ ਦਾ ਜ਼ਮਾਨਾ ਇੰਝ ਹੋ ਗਿਆ ਨਾ ਕਿ ਦੁੱਖ ਵੰਡਾਈਏ ਨਾ ਤੇ ਅਗਲੇ ਦਾ ਮਜ਼ਾਕ ਉਡਾਉਂਦੇ ਆ। ਤੇ ਤਾਂ ਕਰਕੇ ਦੱਸਣ ਦਾ ਹੁਣ ਫਾਇਦਾ ਹੀ ਨਹੀਂ ਕਿਸੇ ਨਾਲ ਗੱਲ ਕਰਨ ਦਾ, ਤੇ ਨਾ ਹੀ ਅਸੀਂ ਗੱਲ ਕਰਦੇ ਹਾਂ। ਹੁਣ ਜੋ ਵੀ ਆ ਮਹਾਰਾਜ ਤੇ ਜਾਣਦਾ ਹੀ ਆ। ਤੇ ਚਲੋ, ਮਾੜੇ ਚੰਗੇ ਦਿਨ ਆਉਂਦੇ ਰਹਿੰਦੇ ਸਾਰਿਆਂ ਦੇ, ਪਰ ਰੱਬ ਕਰੇ ਕਿਸੇ ਦੇ ਨਾ ਆਵੇ। ਜਦੋਂ ਕੋਈ ਪਿੱਛੇ ਸਪੋਰਟ ਨਾ ਨਾ ਹੋਵੇ, ਉਹਦੇ ਤੇ ਉੱਕਾ ਹੀ ਨਾ ਨਾ ਆਵੇ, ਨਾ ਹੀ ਕਦੀ ਕਿਸੇ ਨੂੰ ਆਉਣੀ ਚਾਹੀਦੀ ਆ। ਚਲੋ, ਜੋ ਮਹਾਰਾਜ ਨੇ ਲਿਖਿਆ ਹੈ, ਵਾਹਿਗੁਰੂ ਦੇ ਹੱਥ 'ਚ ਸਾਰਾ ਕੁਛ। ਚਲ ਗਾਈਜ਼, ਤੁਹਾਨੂੰ ਮਿਲਦੇ ਹਾਂ ਥੋੜੀ ਥੋੜੀ ਦੇਰ ਬਾਅਦ ਥੱਲੇ ਜਾ ਕੇ। ਹੈਲੋ ਜੀ, ਬੈਕ ਟੂ ਵਲੌਗ। ਤੇ ਗਾਈਜ਼, ਆਪਾਂ ਆ ਗਏ ਆ ਨੀਚੇ, ਤੇ ਆਪਾਂ ਅੱਜ ਬਣਾਉਣੀ ਆ ਕਥਲਦੀਸਬਜ਼ੀ, ਤੇ ਆਜੋ ਵੇਖਦੇ ਹਾਂ ਕਿਸ ਤਰ੍ਹਾਂ ਬਣਾਉਂਦੇ ਆ। ਗਾਈਜ਼, ਸਿੰਪਲ ਤੇ ਸੋਬਰ ਬਣਾਉਣੀ ਆ, ਕੋਈ ਜ਼ਿਆਦਾ ਨਹੀਂ ਕਰਨਾ। ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਵਾਸ਼ ਕਰ ਲਿਆ ਇੱਕ ਵਾਰੀ ਕਥਲ ਨੂੰ, ਤੇ ਹੁਣ ਇਹਨੂੰ ਵਾਸ਼ ਕਰਕੇ ਆਪਾਂ ਕਰ ਦੇਣਾ ਬੰਦ। ਤੇ ਗਾਈਜ਼, ਦੋ ਗਲਾਸ ਪਾਵਾਂਗੇ ਆਪਾਂ ਕੁੱਕਰ ਦੇ ਵਿੱਚ ਪਾਣੀ, ਇੱਕ ਗਲਾਸ ਪਹਿਲਾਂ ਤੇ ਇੱਕ ਗਲਾਸ ਹੁਣ, ਦੋ ਗਲਾਸ ਪਾਣੀ ਪੈ ਗਿਆ। ਤੇ ਇਹ ਤੋਂ ਬਾਅਦ ਆਪਾਂ ਕਰਾਂਗੇ ਕੁੱਕਰ ਬੰਦ ਤੇ ਗੈਸ ਕਰਾਂਗੇ ਆਪਾਂ ਚਾਲੂ। ਗੈਸ ਚਾਲੂ ਹੋ ਗਿਆ, ਕੁੱਕਰ ਰੱਖਤਾ ਉੱਪਰ। ਬਾਅਦ ਪਾਣੀ ਨੂੰ ਥੋੜਾ ਜਿਹਾ ਉਬਲਣ ਦੇਵਾਂਗੇ ਗੈਸ, ਤਾਂ ਕਰਕੇ ਆਪਾਂ ਤੇਜ਼ ਕਰ ਦਿੱਤਾ ਵਾ ਤੇ ਇਹਨੂੰ ਪਾਣੀ ਹੁੰਦਿਆਂ ਤੱਕ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਮਸਾਲੇ ਐਡ ਕਰਕੇ। ਮਸਾਲੇ ਕਰਾਂਗੇ ਆਪਾਂ ਐਡ। ਆ ਥੋੜ੍ਹੇ ਜਿਹੇ ਮਸਾਲੇ ਹੀ ਇਹਦੇ ਵਿੱਚ ਪਾਉਣਾ ਹੈ। ਹਲਦੀ ਹਲਦੀ ਪਾਵਾਂਗੇ ਤੇ ਨਮਕ ਉੱਥੇ ਡੱਬੇ 'ਚ ਪਿਆ ਵਾ, ਉਹ ਪਾਵਾਂਗੇ। ਤੇ ਗਾਇਸ, ਪਾਣੀ ਗਰਮ ਹੋਣ ਦਿਆ ਏ, ਇਹਦੇ ਵਿੱਚ ਪਾਵਾਂਗੇ ਆਪਾਂ ਨਮਕ, ਦੋ ਚਮਚ ਪਾਵਾਂਗੇ, ਮੁੜ ਕੇ ਸਵਾਦ ਅਨੁਸਾਰ ਸਬਜ਼ੀ 'ਚ ਪਾਵਾਂਗੇ। ਗਾਇਸ, ਨਮਕ ਪਾ ਲਿਆ ਏ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਹਲਦੀ, ਹਲਦੀ ਪਾਵਾਂਗੇ। ਤੇ ਗਾਇਸ, ਟਮਾਟਰ ਲੈ ਲਏ ਆ, ਟਮਾਟਰ ਦੀ ਬਣਾਵਾਂਗੇ ਆਪਾਂ ਗਰੇਵੀ। ਤੇ ਟਮਾਟਰ ਜੂਸਰ ਦੇ ਵਿੱਚ ਕਰਨਾ ਸੀ, ਮਤਲਬ ਗ੍ਰਾਈਂਡ ਕਰਨਾ ਸੀ ਜੂਸਰ ਦੇ ਵਿੱਚ, ਮਿਕਸਰ ਦੇ ਵਿੱਚ, ਤੇ ਉਹ ਤੇ ਬੜੀ ਦੂਰ ਰੱਖਿਆ, ਪੇਟੀ 'ਚ ਰੱਖਿਆ, ਤੇ ਉੱਥੋਂ ਕਿੱਦਾਂ ਕੱਢਾਂਗੇ? ਤੇ ਫਿਰ ਸੋਚਦੇ ਹਾਂ ਹੁਣ ਕੁਛ ਆਈਡੀਆ ਲਾਉਂਦੇ ਹਾਂ। ਗਾਇਸ, ਹੁਣ ਆਪਾਂ ਫਰਾਈ ਪੈਨ ਲਵਾਂਗੇ, ਫਰਾਈ ਪੈਨ ਦੇ ਵਿੱਚ ਪਾਉਂਦੇ ਹਾਂ ਪਾਣੀ ਇੱਕ ਗਲਾਸ ਤੇ ਫਿਰ ਉਹਦੇ ਵਿੱਚ ਪਾਉਂਦੇ ਹਾਂ ਟਮਾਟਰ ਦੋ ਪਾਣੀ ਦੇ, ਟਮਾਟਰ ਪਾਉਂਦੇ ਇੱਕ ਗਲਾਸ ਦੇ ਵਿੱਚ ਤੇ ਉਹਨੂੰ ਉੱਥੇ ਬੋਇਲ ਕਰਦੇ। ਫਿਰ ਜਦੋਂ ਬਣੂਗਾ ਨਾ, ਬਾਅਦ 'ਚ ਉਹਨੂੰ ਥੋੜ੍ਹਾ ਜਿਹਾ ਗਲਾਸ ਦੇ ਨਾਲ ਜਾਂ ਕਿਸੇ ਚੀਜ਼ ਦੇ ਨਾਲ ਪੀ ਲਾਂਗੇ ਤੇ ਜਿਹੜੀ ਕਿ ਆਪਣੀ ਗਰੇਵੀ ਆ ਉਹ ਪੂਰੀ ਹੋ ਜਾਊਗੀ। ਇਹਦੇ ਗੈਸ ਨੂੰ ਬਾਲ ਕੇ ਇਹਦੇ ਉੱਪਰ ਰੱਖਾਂਗੇ ਪਾਣੀ ਤੇ ਟਮਾਟਰ, ਟਮਾਟਰ ਇਸ ਤਰ੍ਹਾਂ ਹੀ, ਤੇ ਇਹਨੂੰ ਦੇਵਾਂਗੇ ਉੱਤੋਂ ਕਵਰ ਕਰ। ਕੁੱਕਰ 'ਚ ਵੀ ਥੋੜ੍ਹਾ ਜਿਹਾ ਪਾਣੀ ਰਿੱਝਣ ਦਿਆ ਪਿਆ ਏ, ਸਾਈਡਾਂ ਤੋਂ ਵੇਖਣ ਦੇ ਹੋਣੇ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਕਥਲ। ਕਥਲ ਨੂੰ ਇੱਦਾਂ ਹੀ ਰੱਖ ਦਾਂਗੇ ਤੇ ਇਹਨੂੰ ਹੁਣ ਇੱਕ ਵਿਸਲ ਮਰਵਾਵਾਂਗੇ ਤੇ ਇਹਨੂੰ ਥੋੜ੍ਹਾ ਜਿਹਾ ਨਾ ਉਬਲਣ ਦੇਵਾਂਗੇ। ਓਨਾ ਤੱਕ ਆਪਾਂ ਪਿਆਜ਼, ਮਿਰਚਾਂ ਤੇ ਲਸਣ ਕਰਕੇ ਰੱਖ ਲੈਂਦੇ ਹਾਂ ਤੇ ਤੁਹਾਨੂੰ ਤੁਹਾਨੂੰ ਮਿਲਦੇ ਥੋੜ੍ਹੀ ਦੇਰ 'ਚ। ਗਾਇਸ, ਇੱਕ ਵਿਸਲ ਆ ਗਈ ਆ ਤੇ ਉਹਨੂੰ ਖੋਲ ਕੇ ਹੁਣ ਦੇਖਦੇ ਹਾਂ ਆਪਾਂ। ਇਹ ਆਸਾਨ ਤਰੀਕਾ ਵਿਸਲ ਖੋਲਣ ਦਾ। ਇੱਧਰ ਆਪਾਂ ਟਮਾਟਰ ਵੀ ਵੇਖ ਲੈਂਦੇ ਹਾਂ ਕੀ ਬਣਿਆ। ਟਮਾਟਰ ਪਏ ਆ ਹੁਣ। ਟਮਾਟਰ ਨੂੰ ਥੋੜ੍ਹੀ ਦੇਰ ਲੱਗੂਗੀ। ਕੁੱਕਰ ਖੋਲ ਕੇ ਦੇਖਦੇ ਹਾਂ, ਐਦਾਂ ਦਾ ਕੋਈ ਰੰਗ ਹੋ ਗਿਆ ਹੈ ਤੇ ਇਹਨੂੰ ਬਾਹਰ ਕੱਢ ਕੇ ਦੇਖਦੇ ਹਾਂ। ਥੋੜ੍ਹਾ ਜਿਹਾ ਨੋਰਮਲ ਹੋ ਜੇ। ਹਾਂ, ਸੌਫਟ ਹੋ ਗਿਆ ਹੈ, ਸੌਫਟ ਹੋ ਗਿਆ, ਪਰ ਗਰਮ ਬਹੁਤ ਹੈ। ਇਹਨੂੰ ਹੁਣ ਇਦਾਂ ਹੀ ਕੱਢ ਕੇ ਇਹਦੇ ਵਿੱਚ ਰੱਖ ਦਿੰਦੇ ਹਾਂ।
ਗਾਈਜ਼, ਆ ਵੇਖੋ, ਟਮਾਟਰ ਦੀ ਛਿੱਲ ਆਪੇ ਉਤਰਦੀ ਜਾਂਦੀ ਆ ਨਾ, ਤੇ ਇਦਾਂ ਬਾਲਣ ਦਾ ਸੌਖਾ ਤਰੀਕਾ ਗ੍ਰੇਵੀ ਬਣਾਉਣ ਦਾ। ਇਹਨੂੰ ਇਦਾਂ ਹੁਣ ਬੰਦ ਕਰਤਾ ਗੈਸ, ਇਹਨੂੰ ਇਦਾਂ ਇੱਥੇ ਲਾ ਲਾਂਗੇ, ਇਹਨੂੰ ਇਹਦੇ ਵਿੱਚ ਕੱਢ ਲਾਂਗੇ, ਇਹਦੇ ਛਿਲਕਾ ਲਾ ਕੇ ਤੇ ਇਹਨੂੰ ਮਤਲਬ ਚਮਚ ਨਾਲ ਹੀ ਫੇਰਾਂਗੇ ਤੇ ਗ੍ਰੇਵੀ ਬਣ ਜਾਣੀ ਆ। ਪਾਣੀ ਕਥਲ ਦਾ ਇਹ ਵੀ ਰੱਖ ਲਿਆ ਵਾ। ਹੁਣ ਇਦਾਂ ਕਰਕੇ ਤੇ ਇਹਦੀ ਬਣਾ ਲਾਂਗੇ ਉਹ। ਤੇ ਇੱਧਰ ਆ ਕੱਟ ਲਏ ਪਿਆਜ਼, ਇਹ ਦਿੱਤੀ ਧਰ, ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਤੇਲ। ਤੇਲ ਦਿੱਤਾ ਆਪਾਂ ਧਰ, ਤੇਲ ਹੋਣ ਡਿਆ ਹੁਣ ਗਰਮ, ਗਰਮ ਹੁੰਦਾ ਫਿਰ ਤੁਹਾਨੂੰ ਦਿਖਾਉਂਦੇ ਆ। ਆ ਗਾਇਸ, ਲਾਸਟ ਬਚਿਆ ਸੀ, ਹੁਣ ਇਹੋ ਹੀ ਰਹਿ ਗਏ ਤੇ ਹੁਣ ਇਹਨੂੰ ਵੀ ਕੱਢ ਲਈਏ ਬਾਹਰ, ਫਿਰ ਇਹਦੇ ਵਿੱਚ ਲਾਉਂਦੇ ਆਪਾਂ ਤੜਕਾ। ਹੁਣ ਗਾਇਸ, ਇਹਦੇ ਵਿੱਚ ਕੱਢ ਲਿਆ ਆਪਾਂ, ਹੁਣ ਇਹਦੇ 'ਚ ਪਾਵਾਂਗੇ ਹਿੰਗ ਤੇ ਫਿਰ ਸਰੋਂ, ਤੇ ਫਿਰ ਇਹਨੂੰ ਥੋੜ੍ਹਾ ਜਿਹਾ ਭੁਨਾਵਾਂਗੇ। ਹੁਣ ਪਾਵਾਂਗੇ ਆਪਾਂ ਲਸਣ, ਪਿਆਜ਼, ਹੁਣ ਥੋੜ੍ਹਾ ਜਿਹਾ ਹੋਣ ਦੇਵਾਂਗੇ ਇਹਨੂੰ ਲਾਲ ਹੋਣ ਤੱਕ ਆਪਾਂ ਫਿਰ ਵੇਟ ਕਰਦੇ ਹਾਂ। ਮਸਾਲੇ ਪਾਵਾਂਗੇ ਤੇ ਇਹਨੂੰ ਤੇਜ਼ ਤੇ ਹੀ ਰੱਖਣਾ ਵਾ, ਇਹਨੂੰ ਘੱਟ ਤੇ ਨਹੀਂ ਰੱਖਣਾ। ਜੇ ਆਪਾਂ ਘੱਟ ਤੇ ਇਹਨੂੰ ਪਕਾਇਆ ਨਾ ਤੇ ਇਹਦੀ ਜਿਹੜੇ ਮਸਾਲਾ ਨਾ ਉਹ ਚੰਗੀ ਤਰ੍ਹਾਂ ਤਿਆਰ ਨਹੀਂ ਹੋਣਾ।
ਅੱਜ ਕਾਹਦੀ ਸਬਜ਼ੀ ਹੈ?
ਉਹ ਦੱਸਿਆ ਤੁਹਾਨੂੰ, ਦੱਸਣ ਦੀ ਲੋੜ ਨਹੀਂ ਹੈਗੀ। ਆਹ ਹਲਦੀ ਪਾ ਦਿੱਤੀ ਆ
ਮੈਨੂੰ ਠੀਕ ਹੈ ਮੈਡਮ।
ਤੇ ਹਲਦੀ ਪਾਤੀ ਹੈ ਇਹਦੇ ਵਿੱਚ। ਹੁਣ ਪਾਵਾਂਗੇ ਆਪਾਂ ਦੇਗੀ ਮਿਰਚ, ਕਸਤੂਰੀ ਮੇਥੀ, ਕਸ਼ਮੀਰੀ, ਇਹ ਕਸ਼ਮੀਰੀ ਕਲਰ ਅਨੁਸਾਰ ਜਿੰਨਾ ਸੋਹਣਾ ਜਿਹਾ ਕਲਰ ਆਵੇ। ਤੇ ਹੁਣ ਥੋੜ੍ਹਾ ਜਿਹਾ ਇਹਨੂੰ ਭੁੱਜਣ ਦਿੰਦੇ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਟਮਾਟਰ ਦੀ ਗ੍ਰੇਵੀ ਜਿਹੜੀ ਆਪਾਂ ਹੁਣੇ ਬਣਾਈ ਆ। ਤੇ ਬਾਅਦ ਵਿੱਚ ਮਤਲਬ ਉਹ ਨਾ ਟਮਾਟਰ ਤੁਹਾਨੂੰ ਤਾਂ ਦੱਸਿਆ ਸੀ ਕਿ ਅਸੀਂ ਜਦੋਂ ਦਾ ਘਰ ਘੁਰ ਬਣਾਇਆ ਨਾ ਤੇ ਸਾਨੂੰ ਗ੍ਰਾਈਂਡਰ ਜੂ ਜੂਸਰ ਜਿਹੜਾ ਵਾ ਨਾ ਮਿਕਸਰ, ਉਹ ਰੱਖ ਦਿੱਤਾ ਪੇਟੀ 'ਚ, ਤੇ ਪੇਟੀ ਹੈਗੀ ਆ ਉੱਪਰ, ਉਹਦੇ ਵਿੱਚ ਕੱਢਣ ਦੇ ਕਰਕੇ ਤਾਂ ਕਰਕੇ ਆਪਾਂ ਇਹਦੇ ਹੱਥ ਨਾਲ ਬਣਾਈ ਆ, ਕੱਢਣ ਨਹੀਂ ਜਾ। ਹੁਣ ਆਹ ਗ੍ਰੇਵੀ ਜਿਹੜੀ ਆਪਾਂ ਇਹਦੇ ਵਿੱਚ ਪਾਵਾਂਗੇ।
ਗਾਇਸ, ਤੇ ਇਹ 'ਚ ਮਿਰਚਾਂ ਪਾਉਣੀਆਂ ਆਪਾਂ ਹੁਣ। ਮਿਰਚਾਂ ਆਪਣੇ ਹਿਸਾਬ ਨਾਲ ਹੀ ਪਾਉਣੀਆਂ ਕਿ ਬੱਚਿਆਂ ਨੇ ਵੀ ਸਬਜ਼ੀ ਖਾਣੀ ਆ, ਤੇ ਤਾਂ ਕਰਕੇ ਮਿਰਚਾਂ ਘੱਟ ਹੀ ਪਾਈਆਂ। ਹੁਣ ਇਹਨਾਂ ਨੂੰ ਥੋੜਾ ਜਿਹਾ ਹੋਣ ਦੇਵਾਂਗੇ ਆਪਾਂ ਰਿੱਝਣ।
ਅੱਜ ਫਰਾਈ ਹੋ ਕੇ ਬਣ ਲੱਗਾ, ਪਹਿਲਾਂ ਪਾ ਲਿਆ।
ਹਾਂ, ਇਹਨੂੰ ਥੋੜਾ ਚਿਰ ਆਪਾਂ ਰੱਖਾਂਗੇ ਰਿੱਝਣ ਵਾਸਤੇ, ਭੁੱਜਣ ਵਾਸਤੇ, ਮਿਰਚਾਂ ਜਿਹੜੀਆਂ ਮਤਲਬ ਨਾਲ ਹੋ ਜਾਣ ਇਹਨਾਂ ਦੇ, ਤੇ ਫੇਰ ਇਹਨੂੰ ਬਾਅਦ ਵਿੱਚ ਅੱਗੇ।
ਸਬਜ਼ੀ ਹੋ ਗਈ ਜੀ ਆਪਣੀ ਰੈਡੀ ਤੇ ਹੁਣ ਆਪਾਂ ਚੱਲੇ ਆ ਜੀ ਡੈਡੀ ਨੂੰ ਚੈੱਕ ਕਰਾਉਣ। ਤੇ ਡੈਡੀ ਨੂੰ ਕਹਿਣਾ ਚਿਕਨ ਹੈ। ਸਹੀ ਕਰਦੇ ਰੋਂਦੇ ਆ ਡੈਡੀ ਦਾ ਸਪੋਕ ਉਹ ਕਿਤੇ ਫੋਗ ਜਾ ਲੈਤੀ ਫੋਗ ਕਿੱਦਾਂ ਦੀ ਹੈ? ਹਾਂ ਡੈਡੀ,
ਹੂੰ, ਅੱਜ ਗੁੱਡ ਗੁੱਡ।
ਗੁੱਡ ਅੱਜ ਅੱਜ ਬਣਾਈ ਗੁੱਡ।
ਅੱਜ ਵੈਰੀ ਅੱਜ ਵੈਰੀ ਗੁੱਡ।
ਆ ਵੀ ਚੈੱਕ ਕਰਾਈ। ਗੁੱਡ।
ਖਾਓ ਜੀ, ਤੁਸੀਂ ਖਾਓ।
ਆ ਸਬਜ਼ੀ ਬੜੀ ਗੁੱਡ।
ਓਕੇ, ਅੱਜ ਵੈਰੀ ਗੁੱਡ ਆ।
ਮੰਮੀ ਨੂੰ ਖਵਾਈ, ਮੰਮੀ ਚੈੱਕ ਕਰ।
ਹੂੰ, ਅੱਜ ਵੈਰੀ ਗੁੱਡ।
ਉਦੋਂ ਨਹੀਂ ਨਾ ਚੰਗੀ ਬਣੀ, ਉਦੋਂ ਆਪਾਂ
ਉਹ ਥੋੜਾ ਨਹੀਂ, ਤੁਸੀਂ ਫਰਾਈ ਨਹੀਂ ਨਾ ਕੀਤੀ, ਉਦੋਂ ਤੁਸੀਂ ਬਣਾਤੀ ਸੀ ਪਾਣੀ 'ਚ।
ਮੁਝੇ ਬਾਰੀ ਪਤਾ
ਮੈਂ ਤੁਹਾਨੂੰ ਕਿਹਾ ਸੀ ਫਰਾਈ ਹੋ ਕੇ ਬਣਦੀ ਏ। ਤੇ ਗਾਇਸ, ਮੰਮੀ ਨੂੰ ਤੇ ਡੈਡੀ ਨੂੰ ਲੱਗੀ ਸਬਜ਼ੀ ਸਵਾਦ ਤੇ ਆਪਾਂ ਵੀ ਖਾਵਾ। ਤੇ ਮੈਡਮ ਦਾ ਹੈਗਾ ਜੀ ਅੱਜ ਵਰਤ, ਮੈਡਮ ਦੀ ਮੈਡਮ ਨੇ ਨਹੀਂ ਖਾਣਾ।
ਅੱਜ ਓਕੇ ਹੋ ਗਿਆ।
ਤੇ ਆਪਾਂ ਤੁਹਾਨੂੰ ਰਾਤ ਨੂੰ ਜਦੋਂ ਬਹਿ ਕੇ ਖਾਵਾਂਗੇ, ਫਿਰ ਤੁਹਾਨੂੰ ਦੱਸਾਂਗੇ ਕਿੱਦਾਂ ਦੀ ਲੱਗੀ ਆ ਟੇਸਟ। ਫਾਦਰ ਸਾਹਿਬ ਨੂੰ ਤੇ ਮਦਰ ਕਹਿੰਦੇ ਆ ਕਿ ਸਵਾਦ ਬਣੀ ਆ। ਤੇ ਆਪਾਂ ਖਾਵਾਂਗੇ, ਨਹਾ ਧੋ ਕੇ ਬਾਜ਼ਾਰ ਚੱਲੇ ਆ, ਦੁੱਧ ਦੁੱਧ ਲੈ ਕੇ, ਫਿਰ ਲਾਵਾਂਗੇ ਥੱਲੇ ਪੰਡਤ ਤੇ ਫਿਰ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਗਾਇਸ, ਮਿਲਦੇ ਆਪਾਂ ਤੁਹਾਨੂੰ।
ਆਪਾਂ ਰੋਟੀ ਦਿੱਤੀ ਫੜਾ ਤੇ ਉਹ ਦੇ ਸਾਰੇ ਖਾਣ ਤੇ ਆਪ ਖਾਂਦੇ ਤੇ ਦਿਖਾਉਂਦੇ ਆ। ਤੁਹਾਡੇ ਕੱਪੜੇ ਕੁਪੜੇ ਕਿੱਥੇ ਆ? ਹਾਂ, ਗਰਮੀ ਬੜੀ ਜਿਹੜੀ।
ਗਰਮੀ ਬੜੀ।
ਮੰਮੀ, ਤੁਸੀਂ ਰੋਟੀ ਨਹੀਂ ਖਾਣੀ? ਇੱਕ ਅੱਧਾ ਫੁਲਕਾ ਲਿਆਵਾਂ?
ਇਹ ਤੇ ਐਂ ਜਿੱਦਾਂ ਮੀਟ ਦੀ ਸਬਜ਼ੀ
ਹੂੰ।
ਸੇਮ ਹੀ ਹੋਏ ਵਰਗੀ ਲੱਗੀ, ਸਵਾਦ ਬਣੀ, ਪਰ ਸੇਮ ਹੀ ਲੱਗਦੀ ਜਿੱਦਾਂ ਮਤਲਬ ਕਿ ਗ੍ਰੇਵੀ ਨਹੀਂ ਹੁੰਦੀ ਚਿਕਨ ਦੀ, ਸੇਮ ਹੀ ਉਦਾਂ ਹੀ ਕਲਰ ਆ, ਪੀਸ ਵੀ ਉਦਾਂ ਹੀ ਲੱਗਦੇ ਜਿੱਦਾਂ ਚਿਕਨ ਹੁੰਦਾ ਜਿਵੇਂ ਬੋਨਲੈਸ।
ਗਾਈਸ, ਇਹ ਤੇ ਖਾਣ ਦੇ ਰੋਟੀ ਤੇ ਆਪਾਂ ਤੇ ਖਾਣੀ ਨਹੀਂ। ਜੇ ਖਾਧੀ ਤੇ ਆਪਾਂ ਸਿੰਪਲ ਖਾਧੀ, ਦਹੀਂ ਦੇ ਨਾਲ ਸਿਰਫ ਫੁਲਕਾ। ਤੇ ਚਲੋ ਠੀਕ ਹੈ ਗਾਈਸ, ਹੁਣ ਇਹ ਰੋਟੀ ਦੇ ਖਾਣ ਤੇ ਆਪਾਂ ਵੀ ਕਰ ਲਿਆ ਰਸੋਈ ਦਾ ਸਾਰਾ ਕੰਮ ਕਰ ਲੀਨ। ਤੇ ਹੁਣ ਮਿਲਦੇ ਆ ਤੁਹਾਨੂੰ ਕੱਲ ਨੈਕਸਟ ਵਲੌਗ ਦੇ ਵਿੱਚ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਚੈਨਲ ਨੂੰ ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤੱਕ ਲਈ।